Hello friends, welcome to my channel Dynamic Passion Fire ਦੇ ਵਿੱਚ ਇੱਕ ਵਾਰੀ ਫਿਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤਾਂ ਅੱਜ ਮੈਂ ਇੱਕ ਬਹੁਤ ਵਧੀਆ ਇਨਫੋਰਮੇਸ਼ਨ ਲੈ ਕੇ ਆਈ ਹਾਂ, ਜਿਹੜੀ ਮੈਂ ਆਪਣੇ ਖੁਦ ਘਰੇ ਅਜਮਾਈ ਵੀ ਆ। ਤੁਸੀਂ ਦੇਖਿਆ ਹੋਣਾ ਕਿ ਬੱਚੇ ਛੋਟੇ ਆ, ਉਹਨੂੰ ਜਦੋਂ ਖਾਂਸੀ ਹੁੰਦੀ ਆ ਤਾਂ ਉਹਨਾਂ ਦੀਆਂ ਵੱਖੀਆਂ ਥੱਲੇ ਟੋਏ ਪੈਣ ਲੱਗ ਜਾਂਦੇ ਆ ਤੇ ਕਈ ਵਾਰ ਉਹਨਾਂ ਨੂੰ ਲਗਾਤਾਰ ਖਾਂਸੀ ਆਈ ਜਾਂਦੀ ਹੈ ਸੁੱਕੀ, ਤਾਂ ਡਾਕਟਰ ਦਵਾਈ ਦਿੰਦੇ ਆ ਸੌਣ ਵਾਲੀ, ਤਾਂ ਉਹਨਾਂ ਨੂੰ ਫਿਰ ਸੌਂ ਜਾਂਦੇ ਆ। ਜਦੋਂ ਖਾਂਸੀ ਛਿੜ ਜਾਂਦੀ ਆ ਤਾਂ ਬਾਰ-ਬਾਰ ਉਹਨਾਂ ਨੂੰ ਖਾਂਸੀ ਇੰਨੀ ਸਪੀਡ ਨਾਲ ਆਈ ਜਾਂਦੀ ਹੈ ਕਿ ਬੱਚੇ ਬਹੁਤ ਪਰੇਸ਼ਾਨ ਹੋ ਜਾਂਦੇ ਆ ਤੇ ਸਿਹਤ ਹੈ ਜਿਹੜੀ ਬਿਲਕੁਲ ਡਾਊਨ ਹੋ ਜਾਂਦੀ ਆ। ਤਾਂ ਅੱਜ ਆਪਾਂ ਉਹਦੇ ਬਾਰੇ ਗੱਲ ਕਰਦੇ ਆ ਕਿ ਘਰੇਲੂ ਦੇਸੀ ਨੁਸਖੇ, ਕਿਉਂਕਿ ਮੇਰਾ ਬੱਚਾ ਵੀ ਛੋਟਾ ਸੀਗਾ ਤਾਂ ਡਾਕਟਰਸ ਨੇ ਕਿਹਾ ਸੀ ਕਿ ਇਹਨੂੰ ਗਿਆਰਾਂ ਸਾਲ ਤੱਕ ਤਾਂ ਪ੍ਰੋਬਲਮ ਰਹਿਣੀ ਰਹਿਣੀ ਆ। ਤੇ ਪਰ ਮੈਨੂੰ ਫਿਰ ਕਿਸੇ ਨੇ ਦੱਸਿਆ ਕਿ ਤੁਸੀਂ ਡਾਕਟਰਾਂ ਦੇ ਨਾ ਰਹੋ, ਤੁਸੀਂ ਘਰੇਲੂ ਇਲਾਜ ਵੀ ਕਰੋ, ਸੁੱਕੇ ਸੁੱਕੇ ਇਲਾਜ, ਦੇਸੀ ਦਵਾਈਆਂ ਤੁਸੀਂ ਘਰ ਦੇ ਵਿੱਚ ਕਰਨੀਆਂ, ਕੋਈ ਔਖਾ ਕੰਮ ਨਹੀਂ ਜੇ ਪੁੱਤ ਪਾਲਣੇ ਆ ਤਾਂ। ਤਾਂ ਮੈਂ ਉਸ ਲੇਡੀ ਦੇ ਨਾਲ ਸਹਿਮਤ ਹੋਈ, ਤਾਂ ਉਹ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ। ਮੈਨੂੰ ਬੈਠੇ ਬੈਠੇ ਨੂੰ ਯਾਦ ਆਇਆ, ਕਿਉਂਕਿ ਇੱਕ ਬੱਚਾ ਹੈ, ਉਹਦੀਆਂ ਨਾ ਆਮ ਤੌਰ ਤੇ ਵੱਖੀਆਂ ਥੱਲੇ ਨੂੰ ਜਾ ਵੜਦੀਆਂ ਤਾਂ ਉਹਨੂੰ ਖਾਂਸੀ ਬਹੁਤ ਆਉਂਦੀ ਤੇ ਇੱਕਦਮ ਉਹਦੀ ਸਿਹਤ ਬਣਦੀ ਤੇ ਇੱਕਦਮ ਉਹਨਾਂ ਨੇ ਮੈਨੂੰ ਕਈ ਵਾਰੀ ਕਿਹਾ ਕਿ ਵੀਡੀਓ ਕੋਈ ਬਣਾਓ। ਤਾਂ ਆਜੋ ਆਪਾਂ ਫਟਾਫਟ ਵੀਡੀਓ ਸ਼ੁਰੂ ਕਰੀਏ। ਜਦੋਂ ਇਸ ਤਰ੍ਹਾਂ ਬੱਚੇ ਨੂੰ ਕੋਈ ਪ੍ਰੋਬਲਮ ਹੁੰਦੀ ਆ, ਡਾਕਟਰ ਦੀ ਤਾਂ ਆਪਾਂ ਮੈਡੀਸਨ ਲੈਣੇ ਲੈਂਦੇ ਆ, ਤਾਂ ਤੁਸੀਂ ਜੇ ਉਹਨੂੰ ਨਾਰਮਲ ਹਲੇ ਸਟਾਰਟ ਹੀ ਹੋਈ ਆ ਵੀ ਤੁਹਾਨੂੰ ਲੱਗ ਰਿਹਾ ਕਿ ਇਹਨੂੰ ਦੁਬਾਰਾ ਇਹ ਪ੍ਰੋਬਲਮ ਵੱਧ ਨਾ ਜਾਵੇ, ਤਾਂ ਤੁਸੀਂ ਘਰੇ ਸਾਰਿਆਂ ਨਾਲੋਂ ਪਹਿਲਾਂ ਫਸਟ ਏਡ ਸ਼ੁਰੂ ਕਰਨੀ ਆ। ਫਸਟ ਏਡ ਮਤਲਬ ਕਿ ਪ੍ਰੀ ਟਰੀਟਮੈਂਟ ਘਰੇ ਸ਼ੁਰੂ ਕਰ ਦੇਣਾ, ਹੋ ਸਕਦਾ ਤੁਹਾਨੂੰ ਡਾਕਟਰ ਦੇ ਜਾਣਾ ਨਾ ਪਵੇ, ਕਿਉਂਕਿ ਮੈਂ ਆਪਣਾ ਬੇਟਾ ਖੁਦ ਠੀਕ ਕੀਤਾ ਘਰ ਦੀਆਂ ਖੁਰਾਕ ਖੁਰਾਕਾਂ ਨਾਲ। ਤੁਸੀਂ ਉਦੋਂ ਕੀ ਕਰਨਾ ਹੈਗਾ, ਉਸ ਬੱਚੇ ਨੂੰ ਇੱਕ ਦੋ ਚਮਚ ਸ਼ਹਿਦ ਪਾਉਣੇ ਕੌਲੀ 'ਚ, ਇੱਕ ਚਮਚਾ ਨਿੰਬੂ ਦੇ ਰਸ ਦਾ ਪਾਉਣਾ, ਤਾਂ ਉਹਨੂੰ ਦਿਹਾੜੀ ਦੇ ਵਿੱਚ ਤਿੰਨ ਵਾਰੀ ਉਂਗਲ ਦੇ ਨਾਲ ਉਹਨੂੰ ਚਟਾਉਣਾ। ਦੇਖੋਗੇ ਤੁਸੀਂ ਵੀ ਉਹਦੀ ਖੰਘ ਵੀ ਠੀਕ ਹੋ ਗਈ, ਉਹਦੀਆਂ ਵੱਖੀਆਂ ਵੀ ਠੀਕ ਹੋਣਗੀਆਂ। ਹਾਂ, ਉਦੋਂ ਹੀ ਚਟਾਉਣ ਨਾਲ ਨਹੀਂ, ਤੁਸੀਂ ਲਗਾਤਾਰ ਉਹਨੂੰ ਤਿੰਨ ਚਾਰ ਦਿਨ ਦਿੰਦੇ ਰਹਿਣਾ, ਦੇਣਾ ਉਹਨੂੰ ਤਿੰਨ ਵਾਰੀ ਆ, ਠੀਕ ਹੈ। ਫਿਰ ਇੱਕ ਹੋਰ ਦੂਜੀ ਚੀਜ਼ ਹੈ ਕਿ ਜੇ ਤੁਹਾਨੂੰ ਉਹ ਕਈ ਵਾਰ ਸਮ ਟਾਈਮ ਆਪਣੇ ਕੋਲੇ ਨਿੰਬੂ ਨਹੀਂ ਹੈਗਾ ਜਾਂ ਕੋਈ ਵੀ ਚੀਜ਼ ਇੱਕ 'ਚ ਹੈ ਨਹੀਂ, ਤਾਂ ਆਪਾਂ ਕੀ ਕਰਨਾ, ਇੱਕ ਗਲਾਸ ਪਾਣੀ ਲੈਣਾ। ਘਰਾਂ 'ਚ ਆਪਣੇ ਆਮ ਅਦਰਕ ਹੁੰਦਾ ਹੀ ਹੁੰਦਾ, ਉਹਦੇ ਵਿੱਚ ਕੀ ਕਰਨਾ ਕਿ ਤੁਸੀਂ ਅਦਰਕ ਲੈਣਾ, ਬਰੀਕ ਬਰੀਕ ਉਹਨੂੰ ਗ੍ਰੇਟ ਕਰ ਲਓ, ਕੱਦੂਕਸ਼ ਕਰ ਲਓ, ਸਣੇ ਪਾਣੀ ਉਹਦੇ ਦੋ ਚਮਚ ਬਣ ਜਾਣ, ਦੋ ਜਾਂ ਤਿੰਨ ਵੀ ਬਣ ਜਾਣ ਤਾਂ ਕੋਈ ਹਰਜ ਵਾਲੀ ਗੱਲ ਨਹੀਂ ਹੈਗੀ। ਤਾਂ ਇੱਕ ਗਲਾਸ ਪਾਣੀ ਦੇ ਵਿੱਚ ਉਹ ਦੋ ਤਿੰਨ ਚਮਚ ਤੁਸੀਂ ਅਦਰਕ ਦੇ ਪਾ ਦੇਣੇ ਆ। ਤੇ ਪੰਸਾਰੀ ਦੇ ਉਹ ਆਮ ਤੌਰ ਤੇ ਪੁਦੀਨੇ ਦੇ ਸੁੱਕਾ ਪਾਊਡਰ ਮਿਲ ਜਾਂਦਾ, ਤੁਸੀਂ ਮਾਰਕੀਟ ਚੋਂ ਵੀ ਲਿਆ ਸਕਦੇ ਆ, ਘਰ ਵੀ ਜਿਵੇਂ ਹੁਣ ਸਰਦੀਆਂ 'ਚ ਪੁਦੀਨਾ ਜ਼ਿਆਦਾ ਹੋਊਗਾ ਜਾਂ ਗਰਮੀਆਂ 'ਚ ਹੁੰਦਾ, ਉਹਨੂੰ ਸੁਕਾ ਸਕਦੇ ਆ ਤੁਸੀਂ, ਉਹਦਾ ਪੀਸ ਕੇ ਪਾਊਡਰ ਬਣਾ ਲਓ। ਤਾਂ ਉਹਦੇ ਵਿੱਚ ਤੁਸੀਂ ਦੋ ਚਮਚ ਪੁਦੀਨੇ ਦੇ ਪਾਊਡਰ ਦੇ ਪਾਉਣੇ ਆ, ਤਾਂ ਉਹਨੂੰ ਪਾਣੀ ਨੂੰ ਤੁਸੀਂ ਬੋਇਲ ਕਰ ਲੈਣਾ। ਬੋਇਲ ਕਰਨ ਤੋਂ ਬਾਅਦ ਜਦੋਂ ਠੰਡਾ ਹੋ ਜਾਵੇ ਤਾਂ ਉਹਦੇ ਵਿੱਚ ਤੁਸੀਂ ਦੋ ਚਮਚ ਸ਼ਹਿਦ ਪਾ ਦੇਣੇ ਆ।
ਪਾਣੀ ਦੇ ਵਿੱਚ ਮਿਕਸ ਕਰ ਦੇਣੇ ਆ। ਤਾਂ ਫਿਰ ਤੁਸੀਂ ਕੀ ਕਰਨਾ ਹੈਗਾ, ਉਸ ਚੀਜ਼ ਨੂੰ ਘੋਲ ਕੇ ਰੱਖ ਲੈਣਾ, ਤਾਂ ਦੋ ਦੋ ਚਮਚ ਦਿਹਾੜੀ ਦੇ ਵਿੱਚ ਤਿੰਨ ਤਿੰਨ ਵਾਰੀ ਉਹ ਤੁਸੀਂ ਉਹਨੂੰ ਪਿਆਉਣੇ ਆ। ਤਾਂ ਤੁਸੀਂ ਦੇਖੋਗੇ ਕਿ ਉਹ ਤੁਹਾਡਾ ਬੱਚੇ ਦਾ ਰੋਗ ਕੱਟਿਆ ਜਾਊਗਾ। ਜੇ ਤੁਸੀਂ ਅੱਜ ਮੇਰੀ ਵੀਡੀਓ ਧਿਆਨ ਨਾਲ ਸੁਣ ਰਹੇ ਆ, ਤੁਹਾਡੇ ਘਰੇ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਆ, ਬਟ ਕਿਸੇ ਦੇ ਘਰੇ ਪ੍ਰੋਬਲਮ ਹੈਗੀ ਆ, ਤਾਂ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਕਿਸੇ ਬੱਚੇ ਦੀ ਹੈਲਥ ਨੂੰ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਬੱਚੇ ਸਾਡਾ ਦੇਸ਼ ਦਾ ਭਵਿੱਖ ਹੈ। ਜੇ ਸਾਡੀ ਜਨਰੇਸ਼ਨ ਆ ਜਿਹੜੀ ਨਵੀਂ ਪੀੜ੍ਹੀ, ਇਹ ਤੰਦਰੁਸਤ ਆ ਤਾਂ ਸਾਡਾ ਦੇਸ਼ ਤੰਦਰੁਸਤ ਆ। ਤੇ ਹਰ ਮਾਂ ਪਿਓ ਲੈ ਕੇ ਡਾਕਟਰ ਦੇ ਭੱਜਦਾ, ਕੋਈ ਨਹੀਂ ਕਹਿੰਦਾ ਹੁੰਦਾ ਕਿ ਸਾਡੇ ਬੱਚੇ ਨੂੰ ਕੁਝ ਹੋ ਜੇ, ਪਰ ਜੇ ਇੰਨੀ ਕੁ ਮਾਵਾਂ ਓੜ ਪੋੜ ਕਰ ਲੈਣ, ਅੱਗੇ ਪੁਰਾਣੀਆਂ ਬੁੜੀਆਂ ਕਹਿੰਦੀਆਂ ਸੀ ਓੜ ਪੋੜ ਕਰ ਲਓ, ਤਾਂ ਬੱਚੇ ਸਾਡੇ ਤੰਦਰੁਸਤ ਰਹਿੰਦੇ ਸੀ। ਫਿਰ ਅਗਰ ਇਹ ਵੀ ਹੈ ਨਹੀਂ ਤਾਂ ਤੀਜਾ ਹੱਲ ਤੁਹਾਨੂੰ ਹੋਰ ਦੱਸਦੀ ਹਾਂ। ਇੱਕ ਗਲਾਸ ਗਰਮ ਪਾਣੀ ਕਰ ਲੈਣਾ, ਉਹਦੇ 'ਚ ਇੱਕ ਚਮਚ ਪਾਊਡਰ, ਇੱਕ ਹੁੰਦੀ ਕਾਲੀ ਮਿਰਚ, ਇੱਕ ਹੁੰਦੀ ਚਿੱਟੀ ਮਿਰਚ। ਚਿੱਟੀ ਮਿਰਚ ਦਾ ਪਾਊਡਰ ਲੈਣਾ ਤੁਸੀਂ, ਮਾਰਕੀਟ 'ਚੋਂ ਆਮ ਹੀ ਮਿਲਦੀਆਂ, ਕਿਉਂਕਿ ਮੈਂ ਘਰੇ ਵਰਤਦੀ ਵਰਤਦੀ ਹਾਂ। ਉਹ ਚਿੱਟੀ ਮਿਰਚ ਦਾ ਜਿਹੜਾ ਪਾਊਡਰ ਹੈਗਾ, ਇੱਕ ਚਮਚਾ ਉਹਦੇ 'ਚ ਪਾਉਣਾ ਇੱਕ ਗਲਾਸ ਪਾਣੀ 'ਚ। ਉਹਦੇ ਵਿੱਚ ਕੀ ਤੁਸੀਂ ਕਰਨਾ, ਉਹਨੂੰ ਬੋਇਲ ਕਰ ਲੈਣਾ। ਜਦੋਂ ਉਹ ਬੋਇਲ ਹੋ ਗਿਆ ਤਾਂ ਉਹਦੇ ਵਿੱਚ ਦੋ ਚਮਚੇ ਭਰ ਕੇ ਸ਼ਹਿਦ ਦੇ ਪਾਉਣੇ ਆ ਪਾਣੀ ਦੇ ਵਿੱਚ। ਤਾਂ ਉਹਨੂੰ ਤੁਸੀਂ ਕੀ ਕਰਨਾ, ਕੱਪ ਇੱਕ ਰਹਿ ਜਾਊਗਾ ਬੋਇਲ ਕਰਕੇ, ਜਦੋਂ ਉਹ ਕੱਪ ਰਹਿ ਗਿਆ ਉਹ ਚਾਹ ਬਣ ਗਈ, ਤਾਂ ਉਹ ਤੁਸੀਂ ਕੋਸੀ ਕੋਸੀ ਬੱਚੇ ਨੂੰ ਸਿਪ ਸਿਪ ਕਰਕੇ ਪੀਣ ਨੂੰ ਦੇਣੀ ਆ ਵੀ ਇਹਨੂੰ ਬੈਠ ਕੇ ਪੀ। ਜੇ ਬੱਚਾ ਬਾਹਲਾ ਹੀ ਛੋਟਾ ਹੈ ਤਾਂ ਉਹਨੂੰ ਠੰਡਾ ਕਰਕੇ ਕੋਸਾ ਕਰਕੇ ਥੋੜ੍ਹਾ ਥੋੜ੍ਹਾ ਚਮਚੇ ਨਾਲ ਵੀ ਮਿੱਠੀ ਚੀਜ਼ ਆ ਪੀਓ। ਕਾਲੀ ਮਿਰਚ ਜਿਹੜੀ ਥੋੜ੍ਹੀ ਥੋੜ੍ਹੀ ਗਲੇ 'ਚ ਲੱਗੂਗੀ, ਬਟ ਨਹੀਂ ਇੰਨੀ ਨਹੀਂ ਲੱਗਦੀ, ਮੈਂ ਖਾਧੀ ਹੋਈ ਹੈ ਖੁਦ, ਸਹੀ ਹੈ। ਅਤੇ ਮੇਰਾ ਬੱਚਾ ਬਹੁਤ ਸਿਆਣਾ ਸੀ, ਪਰ ਉਹ ਲੈ ਲੈਂਦਾ ਸੀ। ਠੀਕ ਆ, ਬੱਚਿਆਂ ਨੂੰ ਥੋੜ੍ਹਾ ਦੱਸੋ ਵੀ ਤੁਸੀਂ ਠੀਕ ਹੋ ਜਾਓਗੇ, ਤੁਹਾਡੀ ਸਿਹਤ ਵਧੀਆ ਰਹੂਗੀ, ਇਹ ਤੁਸੀਂ ਲੈ ਲਓ। ਫਿਰ ਵੀ ਜੇ ਇੱਕ ਹੋਰ ਆਈਟਮ ਦੱਸ ਦਿੰਨੀ ਆ, ਮਤਲਬ ਘਰੇਲੂ ਚੀਜ਼ ਹੈਗੀ, ਆਪਣੇ ਘਰ ਆਮ ਹੀ ਹੁੰਦੀ ਆ। ਆਪਾਂ ਕੀ ਕਰਨਾ ਹੈਗਾ, ਇੱਕ ਗਲਾਸ ਦੁੱਧ ਦਾ ਲੈਣਾ ਤਿੰਨ ਸੌ ਗ੍ਰਾਮ ਦਾ ਪੂਰਾ, ਤੇ ਇੱਕ ਗਲਾਸ ਦੁੱਧ ਲੈ ਕੇ ਉਹਨੂੰ ਚੰਗੀ ਤਰ੍ਹਾਂ ਉਬਾਲਣਾ। ਚੰਗੀ ਤਰ੍ਹਾਂ ਉਬਾਲ ਕੇ ਉਹਦੇ ਵਿੱਚ ਚੌਥਾ ਹਿੱਸਾ ਤੁਸੀਂ ਜਿਹੜਾ ਹੈਗਾ ਵਧੀਆ ਕੰਪਨੀ ਦੀ ਹਲਦੀ ਪਾਉਣੀ ਹੈ ਚਮਚੇ ਦੀ, ਚੌਥਾ ਹਿੱਸਾ ਵਿੱਚ ਬੋਇਲ ਕਰ ਲੈਣਾ, ਉਹਨੂੰ ਦੁੱਧ ਦੇ ਵਿੱਚ ਪਾ ਕੇ ਉਹਨੂੰ ਬੋਇਲ ਕਰ ਲੈਣਾ। ਕਿਸੇ ਚੰਗੀ ਵਧੀਆ ਕੰਪਨੀ, ਨਾ ਕਿ ਮਿੱਟੀ ਵਾਲੀ ਹਲਦੀ ਨਾ ਹੋਵੇ। ਪਾਣੀ 'ਚ ਪਾ ਕੇ ਦੇਖ ਲਿਓ, ਕਈ ਵਾਰ ਹਲਦੀ ਦਾ ਰੰਗ ਬਦਲ ਜਾਂਦਾ, ਥੱਲੇ ਮਿੱਟੀ ਬੈਠ ਜਾਂਦੀ, ਉਹ ਚੈੱਕ ਕਰ ਲਿਓ ਤੁਸੀਂ। ਤਾਂ ਸੌਣ ਤੋਂ ਪਹਿਲਾਂ ਦੋ ਘੰਟੇ ਸੌਣ ਤੋਂ ਪਹਿਲਾਂ ਤੁਸੀਂ ਉਹ ਬੱਚੇ ਨੂੰ ਪਿਆਉਣਾ ਦੁੱਧ ਕੋਸਾ ਕੋਸਾ, ਤੇ ਦੋ ਘੰਟੇ ਕੁਝ ਖਾਣਾ ਪੀਣਾ ਨਹੀਂ ਆ। ਰੋਟੀ ਖਾ ਲਈ ਉਹਨੇ, ਪਾਣੀ ਪੀ ਲਿਆ, ਉਦੋਂ ਬਾਅਦ 'ਚ ਦੇ ਦਿਓ ਅੱਧਾ ਪੌਣਾ ਘੰਟਾ ਬਾਅਦ। ਸੌਣ ਤੋਂ ਦੋ ਘੰਟੇ ਪਹਿਲਾਂ ਤਾਂ ਕਿਹਾ ਕਿਉਂਕਿ ਬਲਗਮ ਆ ਤਾਂ ਨਿਕਲ ਜੂਗੀ, ਖਾਂਸੀ ਆਉਣੀ ਆ ਜਿਹੜੀ ਉਹ ਆ ਜੂਗੀ। ਕੋਈ ਬਾਥਰੂਮ ਜਾਣਾ ਜਾਂ ਕੋਈ ਲੈਟਰਿਨ ਜਾਣੀ, ਕਈ ਵਾਰ ਬਲਗਮ ਜਿਹੜੀ ਫਸੀ ਹੁੰਦੀ ਉਹ ਲੈਟਰਿਨ ਰਾਹੀਂ ਨਿਕਲ ਜਾਂਦੀ ਆ। ਜੇ ਕਈ ਵਾਰ ਆਪਾਂ ਨੂੰ ਥੁੱਕਣਾ ਨਹੀਂ ਆਉਂਦਾ, ਬੱਚੇ ਨੂੰ ਨਹੀਂ ਥੁੱਕਣਾ ਆਉਂਦਾ, ਤਾਂ ਉਹ ਲੈਟਰਿਨ ਰਾਹੀਂ ਨਿਕਲਦੀ ਆ। ਫਿਰ ਦੋ ਘੰਟੇ ਤੁਸੀਂ ਜੇ ਸਵੇਰੇ ਇੱਕ ਵਾਰੀ ਸਵੇਰੇ ਦੇ ਦੇਣਾ, ਇੱਕ ਵਾਰੀ ਰਾਤ ਨੂੰ। ਜਦੋਂ ਸਵੇਰੇ ਵੀ ਤੁਸੀਂ ਦਿੱਤਾ ਉਹਨੂੰ ਕੁਝ ਖਾਣਾ ਖਵਾਉਣ ਤੋਂ ਬਾਅਦ ਦਿਓ, ਤਾਂ ਫਿਰ ਉਹ ਤੋਂ ਬਾਅਦ ਚ ਦੋ ਘੰਟੇ ਉਹਨੇ ਪਾਣੀ ਕੁਝ ਨਹੀਂ ਪੀਣਾ, ਨਾ ਪਾਣੀ ਪੀਣਾ, ਨਾ ਕੋਈ ਚੀਜ਼ ਖਾਣੀ ਆ। ਤੁਸੀਂ ਦੇਖੋਗੇ ਕਿ ਤੁਸੀਂ ਕਹੋਗੇ ਵੀ ਇਹ ਤਾਂ ਸਾਨੂੰ ਬਹੁਤ ਹੀ ਵਧੀਆ ਫਾਰਮੂਲਾ ਤੁਸੀਂ ਦੱਸਿਆ ਕਿ ਸਾਡੇ ਬੱਚਾ ਤੰਦਰੁਸਤ ਹੋ ਗਿਆ। ਜੇ ਸਾਰਾ ਹੀ ਕੁਝ ਹੈ ਨਹੀਂ ਤਾਂ ਬਹੁਤ ਹੀ ਸੌਖਾ ਤਰੀਕਾ। ਤੁਸੀਂ ਕਹੋਗੇ ਹੈਂ? ਸੌਖਾ ਤਰੀਕਾ ਇਹ ਆ ਕਿ ਘਰਾਂ 'ਚ ਆਪਣੇ ਗੁੜ ਵੀ ਹੁੰਦਾ ਤੇ ਪਿਆਜ਼ ਵੀ ਹੁੰਦਾ। ਤਾਂ ਕਰਨਾ ਕੀ ਆਪਾਂ, ਗੁੜ ਲੈ ਲੈਣਾ, ਪਾਈਆ ਕੁ ਬਣਾ ਕੇ ਰੱਖ ਲਓ, ਅੱਧਾ ਪਿਆਜ਼ ਲੈ ਲੈਣਾ, ਉਹਨੂੰ ਬਰੀਕ ਬਰੀਕ ਕੱਟ ਲੈਣਾ ਛਿੱਲ ਕੇ, ਤਾਂ ਉਹਦੇ ਵਿੱਚ ਅੱਧਾ ਕੁ ਚਮਚਾ ਨਮਕ ਪਾਉਣਾ ਕਾਲਾ ਤੇ ਇੱਕ ਚਮਚਾ ਅਜਵਾਇਣ ਪਾਉਣੀ ਆ ਭੁੰਨ ਕੇ। ਤਾਂ ਉਹਨੂੰ ਗੁੜ ਨੂੰ ਪੀਸ ਕੇ ਵਿੱਚ ਰਲਾ ਕੇ ਸਾਰਾ ਕੁਛ, ਤੇ ਇਹਦੀ ਸ਼ਰਤ ਹੈਗੀ ਆ ਅਜਵਾਇਣ ਭੁੰਨ ਕੇ ਪਾਉਣੀ ਆ, ਕੱਚੀ ਨਹੀਂ ਪਾਉਣੀ, ਤੇ ਕਾਲਾ ਨਮਕ ਪਾਉਣਾ। ਇਹਦੀਆਂ ਨਿੱਕੀਆਂ ਨਿੱਕੀਆਂ ਗੋਲੀਆਂ ਬਣਾ ਲੈਣੀਆਂ। ਜਦੋਂ ਬੱਚੇ ਨੇ ਕੋਈ ਰੋਟੀ ਪਾਣੀ ਖਾਣਾ ਤਾਂ ਦੋ ਗੋਲੀਆਂ ਉਹਨੂੰ ਦੇ ਦੇਣੀਆਂ। ਦਿਹਾੜੀ 'ਚ ਤਿੰਨ ਵਾਰੀ ਬੱਚੇ ਨੇ ਖਾਣਾ ਖਾਧਾ ਤਾਂ ਤਿੰਨ ਵਾਰੀ ਤੁਸੀਂ ਦੇ ਦਿਓ। ਤੁਸੀਂ ਯਕੀਨ ਕਰੋਗੇ ਜਿੰਨੀ ਉਹਦੇ ਫੇਫੜਿਆਂ ਦੇ ਵਿੱਚ ਬਲਗਮ ਫਸੀ ਹੈ ਸਾਰੀ ਨਿਕਲ ਕੇ ਬਾਹਰ ਆ ਜਾਊਗੀ। ਬੱਚੇ ਨੂੰ ਥੁੱਕਣਾ ਨਹੀਂ ਆਉਂਦਾ, ਨੱਕ ਉਹਦਾ ਨਹੀਂ ਵਗਦਾ, ਨੱਕ ਰਾਹੀਂ ਵੀ ਨਹੀਂ ਨਿਕਲਦੀ, ਤਾਂ ਲੈਟਰੀਨ ਰਾਹੀਂ ਸਾਰੀ ਉਹਦਾ ਰੇਸ਼ਾ ਬਾਹਰ ਆ ਜਾਊਗਾ। ਤੇ ਜਿਹੜੀ ਚੀਜ਼ ਉਹ ਬੱਚੇ ਨੂੰ ਪੰਦਰਾਂ ਦਿਨਾਂ ਬਾਅਦ ਹੁੰਦੀ ਸੀ ਜਾਂ ਮਹੀਨੇ ਬਾਅਦ ਹੁੰਦੀ ਸੀ, ਤੇ ਤੁਸੀਂ ਦੇਖੋਗੇ ਕਿ ਉਹਨੂੰ ਸਾਲ ਛੇ ਮਹੀਨੇ ਆਏਂ ਲੰਘ ਜਾਣਗੇ। ਜਦੋਂ ਤੁਸੀਂ ਇਹ ਵਾਰੀ-ਵਾਰੀ ਇਹ ਵਾਲਾ ਟਰੀਟਮੈਂਟ ਕਰਦੇ ਰਹੋਗੇ, ਕਰਦੇ ਰਹੋਗੇ, ਜਦੋਂ ਕਿਤੇ ਬੱਚੇ ਨੂੰ ਫਿਰ ਪ੍ਰੋਬਲਮ ਹੋਣ ਦੇ ਸਿੰਪਟਮ ਨਜ਼ਰ ਆਉਂਦੇ ਆ, ਸਟਾਰਟਿੰਗ ਦੇ ਵਿੱਚ ਹੀ ਤੁਸੀਂ ਇਹ ਚੀਜ਼ ਦੇਣੀ ਸਟਾਰਟ ਕਰ ਦਿਓ। ਸ਼ਹਿਦ ਦੀ ਗੱਲ ਕੀਤੀ ਆ, ਅਦਰਕ ਦੀ ਗੱਲ ਕੀਤੀ ਆ, ਆਪਾਂ ਕਾਲੀ ਮਿਰਚ ਦੀ ਗੱਲ ਕੀਤੀ ਆ, ਹਲਦੀ ਦੀ ਗੱਲ ਕੀਤੀ ਆ, ਗੁੜ ਦੀ ਗੱਲ ਕੀਤੀ ਆ, ਪਿਆਜ਼ ਦੀ ਗੱਲ ਕੀਤੀ ਆ। ਤਾਂ ਸਾਰੀ ਹੀ ਵੀਡੀਓ ਬਹੁਤ ਹੀ ਧਿਆਨ ਨਾਲ ਦੇਖਣੀ ਆ ਔਰ ਪੂਰੀ ਦੇਖਣੀ ਆ ਐਂਡ ਤੱਕ, ਕੋਈ ਚੀਜ਼ ਮਿਸ ਨਹੀਂ ਕਰਨੀ, ਕੋਈ ਚੀਜ਼ ਸਕਿਪ ਨਹੀਂ ਕਰਨੀ, ਕਿਉਂਕਿ ਬੱਚਿਆਂ ਨਾਲੋਂ ਵੱਧ ਕੇ ਸਾਨੂੰ ਕੁਝ ਵੀ ਚੰਗਾ ਨਹੀਂ ਲੱਗਦਾ, ਠੀਕ ਹੈ। ਤਾਂ ਮੇਰੀ ਤਾਂ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਆ ਕਿ ਆਪਾਂ ਵੱਧ ਤੋਂ ਵੱਧ ਤੰਦਰੁਸਤ ਰੱਖੀਏ ਸਾਰੇ ਸਮਾਜ ਨੂੰ। ਸਾਡੇ ਕੋਲੇ ਕੋਈ ਇਨਫੋਰਮੇਸ਼ਨ ਆ, ਕੋਈ ਨੌਲੇਜ ਆ, ਤਾਂ ਅਸੀਂ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰੀਏ ਤਾਂ ਕਿ ਆਉਣ ਵਾਲਾ ਸਾਡਾ ਜਿਹੜਾ ਭਵਿੱਖ ਆ, ਸਾਡੇ ਦੇਸ਼ ਦੇ ਬੱਚੇ ਆ, ਤੇ ਜੇ ਸਾਡਾ ਆਉਣ ਵਾਲਾ ਭਵਿੱਖ ਮਜ਼ਬੂਤ ਆ, ਬੱਚੇ ਸਾਡੇ ਮਜ਼ਬੂਤ ਆ, ਤਾਂ ਸਾਡਾ ਦੇਸ਼ ਆ ਜਿਹੜਾ ਉਹ ਮਜ਼ਬੂਤ ਆ। ਅੱਜ ਕੱਲ੍ਹ ਸਾਰੇ ਨਸ਼ਿਆਂ ਤੇ ਗੱਲ ਕਰਦੇ ਆ, ਹੈ ਨਾ, ਵੀ ਆਉਣ ਨਵੀਂ ਯੂਥ ਆ ਜਿਹੜੀ ਉਹ ਨਸ਼ੇ ਕਰਦੀ ਆ, ਪਰ ਆਪਾਂ ਤੰਦਰੁਸਤੀ ਜਿਹੜੀ ਹੈ ਘਰੋਂ ਹੀ ਦੇਣੀ ਹੁੰਦੀ ਹੈ ਬੱਚਿਆਂ ਨੂੰ। ਸੇਧ ਇਹ ਆ ਵੀ ਆਪਾਂ ਮਾਂ ਪਿਓ ਉਹਨਾਂ ਨਾਲ ਕੋਆਪਰੇਟ ਕਰਨ ਤੇ ਬੱਚੇ ਦੀ ਹੈਲਪ ਕਰੋ, ਉਹਨੂੰ ਤੰਦਰੁਸਤੀ ਵੱਲ ਲੈ ਕੇ ਜਾਓ। ਤਾਂ thank you so ਮੱਚ, ਮਿਲਦੇ ਹਾਂ ਕਿਸੇ ਇੱਕ ਹੋਰ ਨਵੀਂ ਇਨਫੋਰਮੇਸ਼ਨ ਦੇ ਨਾਲ। Thank you.